ਸਾਹੀਂ ਵੱਸੇ ਪੰਜਾਬ ਦੀ ਟੀਮ ਅੱਜ ਲੋਕ ਨਾਚਾਂ ਨੂੰ ਸਮਰਪਿਤ ਅਮਰਿੰਦਰ ਸਿੰਘ ਸੰਧੂ ਅਤੇ ਜੁਝਾਰ ਸਿੰਘ ਸੰਧੂ ਕੋਲ ਪਿੰਡ ਦੋਦੇਵਾਲਾ ਦੀ ਢਾਣੀ ਪਹੁੰਚੀ ਹੈ। ਇਹ ਪਿੰਡ ਪੰਜਾਬ ਅਤੇ ਰਾਜਸਥਾਨ ਦੀ ਸਰਹੱਦ ਤੇ ਸਥਾਪਿਤ ਹੈ। ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਹਾਂ ਕਿ ਅਮਰਿੰਦਰ ਸਿੰਘ ਸੰਧੂ ਸਰਦਾਰ ਮਹਿਲ ਸਿੰਘ ਸੰਧੂ ਦੇ ਪਰਿਵਾਰ ਚੋਂ ਹਨ, ਜਿਨ੍ਹਾਂ ਨੂੰ ਲੰਮਾ ਸਮਾਂ ਸਰਪੰਚੀ ਕਰਨ ਦਾ ਮਾਣ ਹਾਸਲ ਹੋਇਆ ਹੈ। ਆਓ ਕਰਦੇ ਹਾਂ ਕੁਝ ਗੱਲਾਂ ਇਹਨਾਂ ਦੋ ਸਿਤਾਰਿਆਂ ਦੇ ਨਾਲ।
ਸਾਹੀਂ ਵੱਸੇ ਪੰਜਾਬ ਮੇਰੇ, ਸਾਹੀਂ ਵੱਸੇ ਪੰਜਾਬ, ਹੋ ਸਾਹੀਂ ਵੱਸੇ ਪੰਜਾਬ ਮੇਰੇ, ਸਾਹੀਂ ਵੱਸੇ ਪੰਜਾਬ।
ਸਾਹੀਂ ਵੱਸੇ ਪੰਜਾਬ ਨਾਲ ਜੁੜੇ ਦਰਸ਼ਕੋ, ਬਹੁਤ ਬਹੁਤ ਸਵਾਗਤ। ਅੱਜ ਮੇਰੇ ਵਾਸਤੇ ਇੱਕ ਖਾਸ ਦਿਨ ਹੈ ਕਿ ਮੈਂ ਪੰਜਾਬ ਦੇ ਦੋ ਨਾਮੀ ਆਰਟਿਸਟ, ਜਿਨ੍ਹਾਂ ਨਾਲ ਮੇਰਾ ਪਿਛਲੇ ਤੀਹ ਸਾਲ ਤੋਂ ਬੜਾ ਰਿਸ਼ਤਾ ਹੈ, ਛੋਟੇ ਭਰਾਵਾਂ ਵਰਗੇ ਹਨ, ਵਿਦਿਆਰਥੀ ਵੀ ਹਨ, ਬਹੁਤ ਵੀਡੀਓਜ਼ ਤੋਂ ਉਹਨਾਂ ਬਾਰੇ ਤੁਸੀਂ ਦੇਖ ਚੁੱਕੇ ਹੋ। ਮੇਰੀ ਮੁਰਾਦ ਹੈ ਅਮਰਿੰਦਰ ਸੰਧੂ, ਜਿਹਨੂੰ ਅਸੀਂ ਪਿਆਰ ਦੇ ਨਾਲ ਸੇਠੀ ਕਹਿੰਦੇ ਹਾਂ, ਤੇ ਮੇਰੇ ਸੱਜੇ ਹੱਥ ਇਹ ਜੁਝਾਰ ਸੰਧੂ। ਇਹ ਦੋਨੇ ਮੇਰੇ ਛੋਟੇ ਭਰਾਵਾਂ ਤੋਂ ਵੱਧ ਹਨ। ਇਹ ਦੋਦੇਵਾਲਾ ਪਿੰਡ ਜਿਹੜਾ ਹੈ, ਇਹਦੀ ਜੇ ਮੈਂ ਖਾਸੀਅਤ ਦੱਸਾਂ ਤੇ ਉੱਤਰ ਵੱਲ ਪੰਜਾਬ ਹੈ ਤੇ ਦੱਖਣ ਵੱਲ ਰਾਜਸਥਾਨ ਹੈ। ਤੇ ਜੇ ਉੱਤਰ ਵਾਲੇ ਪਾਸੇ ਮੀਟਰ ਲੱਗਣਾ ਹੋਵੇ ਤਾਂ ਪੰਜਾਬ ਸਰਕਾਰ ਲਾਉਂਦੀ ਹੈ, ਜੇ ਦੱਖਣ ਵਾਲੇ ਪਾਸੇ ਲਾਉਣਾ ਹੋਵੇ ਤਾਂ ਰਾਜਸਥਾਨ ਲਗਾਉਂਦਾ ਹੈ। ਇਸ ਕਰਕੇ ਇਸ ਪਿੰਡ ਦੀ ਬੜੀ ਖਾਸੀਅਤ ਹੈ। ਬਹੁਤ ਨਾਮੀ ਗ੍ਰਾਮੀ ਪਰਿਵਾਰ ਨਾਲ ਸੰਬੰਧਿਤ ਸਰਦਾਰ ਬਲਵੀਰ ਸਿੰਘ ਸੰਧੂ ਦੇ ਸੁਪੁੱਤਰ ਹਨ ਵੱਡੇ, ਛੋਟੇ ਭਾਈ ਸਰਪੰਚ ਹਨ ਟੀਨਾ ਜੀ ਭੁਪਿੰਦਰ ਸਿੰਘ। ਇਹ ਛੋਟਾ ਵੀਰ ਜੁਝਾਰ ਸੰਧੂ ਸਰਦਾਰ ਪ੍ਰੀਤਮ ਸਿੰਘ ਦੇ ਬੇਟੇ, ਜੰਮੂ ਵਾਲੀ ਢਾਣੀ ਅਬੋਹਰ ਦੇ ਬਿਲਕੁਲ ਨੇੜੇ ਇਹ ਰਹਿੰਦੇ ਨੇ ਤੇ ਅਸੀਂ ਪਿਛਲੇ ਤੀਹ ਸਾਲਾਂ ਤੋਂ ਆਪਸ ਵਿੱਚ ਜੁੜੇ ਹੋਏ। ਸੋ ਜਿਵੇਂ ਇੱਕ ਕਹਾਵਤ ਬਣੀ ਨਾ, ਜਦੋਂ ਕਿਤੇ ਸ਼ੇਖੀ ਮਾਰਨੀ ਹੋਵੇ ਤੇ ਇਹ ਕਹਿੰਦੇ ਹਾਂ ਅਸੀਂ ਵੀ ਬੈਠਾ ਰਹਿ ਬੈਠਾ ਰਹਿ, ਵੀ ਜਿਹੜੇ ਤੂੰ ਸਕੂਲ 'ਚ ਪੜ੍ਹਦਾ ਰਿਹਾ ਨਾ, ਉੱਥੇ ਮੈਂ ਪੜ੍ਹਾਉਂਦਾ ਰਿਹਾ। ਤੇ ਇਹ ਮੇਰੇ ਸੁਭਾਗ ਵਾਲੀ ਗੱਲ ਹੈ ਕਿ ਡੀਏਵੀ ਕਾਲਜ ਅਬੋਹਰ, ਜਿੱਥੇ ਮੈਂ ਤੇਤੀ ਚੌਂਤੀ ਸਾਲ ਤਕਰੀਬਨ ਅਧਿਆਪਨ ਦਾ ਸੇਵਾ ਕੀਤੀ ਹੈ, ਉਸ ਸੰਸਥਾ ਦੇ ਦੋਨੋਂ ਵਿਦਿਆਰਥੀ ਰਹੇ ਹੈ ਔਰ ਡੀਏਵੀ ਕਾਲਜ ਨੂੰ ਜੋ ਬੁਲੰਦੀਆਂ ਤੇ ਪਹੁੰਚਾਇਆ ਹੈ, ਭਾਵੇਂ ਉਹ ਭੰਗੜਾ ਹੋਵੇ, ਜਨਰਲ ਡਾਂਸ ਹੋਵੇ, ਇੱਥੋਂ ਕਿ ਜਿਹੜੀ ਕਲਾਸੀਕਲ ਦੀ ਨ੍ਰਿਤ ਪਰੰਪਰਾ ਦੇ ਵਿੱਚ ਕੱਥਕ ਬੜਾ ਵੱਡਾ ਨਾਂ ਹੈ, ਉਹਦੇ ਵਿੱਚ ਵੀ ਇਹਨਾਂ ਨੇ ਮੱਲਾਂ ਮਾਰੀਆਂ। ਸੋ ਜੁਝਾਰ ਤੇ ਇਹ ਛੇ ਛੇ ਸੱਤ ਸੱਤ ਵਾਰ ਦੇ ਇਹ ਯੂਨੀਵਰਸਿਟੀ ਦੇ, ਇੰਟਰ ਯੂਨੀਵਰਸਿਟੀ ਦੇ ਕਲਰ ਹੋਲਡਰ ਹਨ। ਇਹਨਾਂ ਨੇ ਇੰਟਰਨੈਸ਼ਨਲ ਟ੍ਰਿਪ ਵੀ ਲਗਾਏ ਹੈ। ਅਮਰਿੰਦਰ ਹੋਰੀਂ ਪਿਛਲੇ ਦਿਨੀ ਨਿਊਜ਼ੀਲੈਂਡ ਦੇ ਵਿੱਚ ਸਨਮਾਨਿਤ ਹੋ ਕੇ ਆਏ ਹਨ। ਪਹਿਲਾਂ ਵੀ ਜਰਮਨ ਦੇ ਵਿੱਚ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਹੈ। ਸੋ ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੇ ਇਹ ਵਿਦਿਆਰਥੀ, ਇਹ ਮੇਰੇ ਛੋਟੇ ਭਾਈ, ਅੱਜ ਦੁਨੀਆ ਇਹਨਾਂ ਨੂੰ ਜਾਣਦੀ ਹੈ ਔਰ ਇਹਨਾਂ ਬਾਰੇ ਸਿਰਫ ਇਹਨਾਂ ਬਾਰੇ ਸਿਰਫ ਇੱਕ ਡਾਂਸ ਵਾਲੀਆਂ ਬਹੁਤ ਜ਼ਿਆਦੀਆਂ ਇਹਨਾਂ ਦੀਆਂ ਰੀਲਾਂ ਚੱਲ ਰਹੀਆਂ ਹਨ। ਮੈਂ ਇਹਨਾਂ ਦੀ ਜ਼ਿੰਦਗੀ ਬਾਰੇ, ਇਹਨਾਂ ਦੀ ਜ਼ਿੰਦਗੀ ਤੇ ਬਿਲਕੁਲ ਨੇੜਿਓਂ ਤੁਹਾਨੂੰ ਸਭ ਨੂੰ ਮੈਂ ਜਾਣੂ ਕਰਾਉਣਾ ਚਾਹੁੰਦਾ ਸੀ। ਪਿਛਲੇ ਦਿਨੀ ਅਮਰਿੰਦਰ ਸੰਧੂ ਹੋਰੀਂ ਨਿਊਜ਼ੀਲੈਂਡ ਦੇ ਵਿੱਚ ਗਏ ਸੀ, ਉੱਥੇ ਬੜਾ ਇਹਨਾਂ ਦਾ ਸਨਮਾਨ ਹੋਇਆ। ਉਹ ਇੱਕ ਯਾਦ ਬਾਰੇ ਇਹਨਾਂ ਤੋਂ ਹੀ ਸੁਣਨਾ ਚਾਹਾਂਗੇ। ਅਮਰਿੰਦਰ, ਕਿਵੇਂ ਰਿਹਾ ਅਨੁਭਵ ਉੱਥੋਂ ਦਾ?
ਬਹੁਤ ਵਧੀਆ ਰਿਹਾ ਸਰ ਨਿਊਜ਼ੀਲੈਂਡ ਦਾ ਜੀ।
ਹੂੰ।
ਗੁਰਿੰਦਰ ਸੰਧੂ ਆ ਜੀ, ਰੂਹ ਪੰਜਾਬ ਦੀ ਅਕੈਡਮੀ ਚਲਾ ਰਿਹਾ ਜੀ।
ਅੱਛਾ ਜੀ।
ਤੇ ਉਹ ਦੇਖ ਕੇ ਇੰਨਾ ਮਜ਼ਾ ਆਇਆ, ਉਹਨੇ ਜੋ ਡਾਂਸ ਸੀਗੇ, ਚਾਹੇ ਸੰਮੀ ਸੀ, ਝੂਮਰ ਸੀ ਜਾਂ ਸਾਰੇ ਜਿੰਨੇ ਵੀ ਡਾਂਸ ਆ ਭੰਗੜੇ ਦੇ, ਲੁੱਡੀ ਆ, ਉਹ ਸਾਰੇ ਉਹਨੇ ਲਾਈਵ ਕਰਵਾਏ ਆ ਜੀ।
ਹੂੰ ਬਹੁਤ ਅੱਛਾ
ਵੀ ਵਧੀਆ ਇਹ ਲੱਗਿਆ ਵੀ ਸਾਰੇ ਨਾ ਵੀ ਗਿੰਨੀ ਤਾਂ ਜੀ ਆਮ ਪਿੱਛੇ ਆਪਾਂ ਗਾਣੇ ਲਾ ਦਿੰਦੇ ਆ, ਕੈਸਟ ਲਾ ਦਿੰਦੇ ਆ, ਉਹ ਐਕਸ਼ਨ Song ਨਹੀਂ ਕਰਾਇਆ, ਸਾਰੇ ਉਹਨੇ ਇੱਥੋਂ ਹੀ ਸੱਦੇ ਜੀ, ਇੰਡੀਆ 'ਚੋਂ ਢੋਲ ਵਾਲੇ ਵੀ ਆ ਜਾਂ ਕੋਈ ਬੋਲੀਆਂ ਵਾਲੇ ਵੀ ਆ, ਤੇ ਉਹਨੇ ਲਾਈਵ ਕਰਵਾਇਆ ਤੇ ਲੋਕਾਂ ਨੂੰ ਇਹ ਦੱਸਿਆ ਵੀ ਲਾਈਵ ਕੀ ਚੀਜ਼, ਸਾਨੂੰ ਵੀ ਬੜਾ ਵਧੀਆ ਲੱਗਿਆ।
ਜੀ। ਜੀ। ਠੀਕ ਹੈ
ਔਰ ਦੂਸਰਾ ਜਾ ਕੇ ਇਹ ਲੱਗਿਆ ਵੀ ਲੋਕ ਬਹੁਤ ਹੀ ਜ਼ਿਆਦਾ ਇੰਟਰਸਟਡ ਨੇ ਜੀ ਪੰਜਾਬੀ ਦੇ ਵਿੱਚ, ਸੱਭਿਆਚਾਰਕ ਨਾਲ ਜੁੜੇ ਆ।
ਜੀ।
ਤੇ ਉੱਥੇ ਜਾ ਕੇ ਆਉਣ ਲੱਗਿਆ ਵੀ ਸਾਰਾ ਪੰਜਾਬ ਇੱਥੇ ਆ ਤੇ ਲੋਕ ਆਪਦੇ ਬੱਚਿਆਂ ਨੂੰ ਆਪ ਵੀ ਖੁਦ ਆਉਂਦੇ ਆ, ਪੂਰਾ ਟਾਈਮ ਕੱਢ ਕੇ ਤੇ ਉਹ ਸਿਖਾਉਂਦੇ ਸੀਗੇ।
ਹੂੰ
ਤੇ ਸਾਨੂੰ ਐਂ ਲੱਗਿਆ ਵੀ ਜਿੱਦਾਂ ਇੱਕ ਐਂ ਲੱਗਿਆ ਵੀ ਇੱਥੇ ਤਾਂ ਯੂਥ ਫੈਸਟੀਵਲ ਚੱਲ ਰਿਹਾ ਜੀ, ਵੀ ਇੰਨਾ ਹੀ ਵਧੀਆ ਲੱਗਿਆ ਦੇਖ ਕੇ ਸਾਨੂੰ, ਤੇ ਬਹੁਤ ਪਿਆਰ ਕੀਤਾ ਜੀ ਲੋਕਾਂ ਨੇ ਤੇ ਬੜਾ ਚੰਗਾ ਲੱਗਿਆ ਸਰ ਸਾਨੂੰ।
ਬਹੁਤ ਬਹੁਤ ਠੀਕ ਹੈ, ਤੁਸੀਂ ਪਿਆਰ ਦੇ ਕਾਬਿਲ ਵੀ ਹੋ। ਹੁਣ ਆਪਣੀ ਹੈ ਸਤਾਸੀ ਅਠਾਸੀ ਵੇਲੇ ਦੀ ਸਾਂਝ, ਜਦੋਂ ਮੈਂ ਤੁਹਾਨੂੰ ਨਾਟਕ ਦੇ ਵਿੱਚ ਇੰਟਰੋਡਿਊਸ ਕਰਾਇਆ ਸੀ।
ਹਾਂਜੀ ਹਾਂਜੀ ਸਰ।
ਇਸ ਕਰਕੇ ਤੁਹਾਡੇ ਵਿੱਚ ਇੱਕ ਕਲਾਕਾਰ ਵਾਲੇ ਸਾਰੇ ਗੁਣ ਐਕਟਰ ਵਾਲੇ ਵੀ ਹੈਗੇ ਆ।
ਹਾਂਜੀ,
ਤੁਸੀਂ ਡੀਏਵੀ ਕਾਲਜ ਅਬੋਹਰ ਨਾਲ ਜਾਂ ਭੰਗੜੇ ਦੇ ਸ਼ੌਕ ਬਾਰੇ ਆਪਣੇ ਜ਼ਰੂਰ ਦੱਸੋ ਵੀ ਬਚਪਨ ਤੋਂ ਕਿਵੇਂ ਇਹ ਅਨੁਭਵ ਹੈ ਤੁਹਾਡਾ।
ਅਸੀਂ ਮੇਰਾ ਖਿਆਲ ਮੈਂ ਉੱਨੀ ਸੌ ਪਚਾਸੀ ਛਿਆਸੀ ਦੇ ਵਿੱਚ ਪਹਿਲੀ ਵਾਰੀ ਕਾਲਜ ਗਿਆ ਸੀ ਜੀ।
ਜੀ।
ਜਦੋਂ ਅਸੀਂ ਜਾ ਕੇ ਦੇਖਿਆ ਜੀ, ਸਾਨੂੰ ਸਭ ਤੋਂ ਜ਼ਿਆਦਾ ਜੁੜਨ ਦਾ ਕਾਰਨ ਤਾਂ ਇਹ ਬਣਿਆ ਵੀ ਜਦੋਂ ਸਾਨੂੰ ਭੰਗੜੇ ਦੀਆਂ ਸਾਡੀਆਂ ਸਿਲੈਕਸ਼ਨ ਹੋ ਰਹੀ ਸੀ ਤੇ ਸਾਡੇ ਟੀਚਰ ਜਿਵੇਂ ਤੁਸੀਂ ਉਹ ਪ੍ਰੋਫੈਸਰ ਇਕਬਾਲ ਗਦਾਰਾ ਜੀ, ਸੰਧੂ ਸਾਹਿਬ ਸੀ, ਸਾਰੇ ਸਾਰੇ ਸਾਨੂੰ ਕਰਾਉਂਦੇ ਸੀ ਤੇ ਐ ਨਹੀਂ ਸੀ ਲੱਗਦਾ ਹੁੰਦਾ ਵੀ ਸਾਨੂੰ ਵੀ ਡਾਂਟ ਪਊਗੀ ਇੱਥੇ।
ਜੀ। ਹੂੰ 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 ਹੂੰ
ਸਾਨੂੰ ਲੱਗਦਾ ਹੁੰਦਾ ਸੀ ਵੀ ਇਹ ਭੰਗੜਾ ਕਰਾਉਂਦੇ ਨਹੀਂ, ਸਾਨੂੰ ਤਾਂ ਸਿਖਾਉਂਦੇ ਵੀ ਤੇ ਸਾਡੇ ਨਾਲ ਆਪ ਵੀ ਪਾਉਂਦੇ ਆ ਜੀ।
ਹਾਂਜੀ।
ਤੇ ਸਾਨੂੰ ਇੱਕ ਨਾ ਟੀਚਰ ਦਾ ਤੇ ਇੱਕ ਸਟੂਡੈਂਟ ਦਾ ਜਿਹੜਾ ਜਿਹੜਾ ਰਿਸ਼ਤਾ ਆ, ਉਹ ਤਾਂ ਅੱਜ ਤੱਕ ਵੀ ਅਸੀਂ ਬਰਕਰਾਰ ਰੱਖਿਆ ਹੈ ਜੀ।
ਹੂੰ
ਪਰ ਉਦੋਂ ਜਿਹੜੇ ਸਾਡੇ ਨਾਲ ਕਰਦੇ ਸੀ, ਉਦੋਂ ਸਾਨੂੰ ਲੱਗਦਾ ਸੀ ਵੀ ਸਾਡੇ ਟੀਮ ਦੇ ਮੈਂਬਰ ਆ।
ਠੀਕ ਹੈ। ਹੂੰ
ਅਸਲ 'ਚ ਅਸੀਂ ਤਾਂ ਹੀ ਇਹ ਸਿੱਖ ਗਏ, ਅਸੀਂ ਪਾਇਆ ਨਹੀਂ ਇਕੱਲਾ ਜੀ, ਨਹੀਂ ਤਾਂ ਜੀ ਲੋਕ ਪਾ ਦਿੰਦੇ ਨੇ, ਉਦੋਂ ਬਾਅਦ ਉਹ ਭੁੱਲ ਜਾਂਦੇ ਆ।
ਠੀਕ ਹੈ। ਹੂੰ ਹੂੰ
ਤੇ ਸਾਨੂੰ ਜਿਹੜੀ ਉਹ ਸਿਖਾਇਆ ਗਿਆ ਅੱਜ ਤੱਕ, ਜਿਹੜਾ ਉਦੋਂ ਦਾ ਸਿਖਾਇਆ ਤੇ ਅਸੀਂ ਅੱਜ ਤੱਕ ਉਹਨੂੰ ਸਾਡੇ ਕੰਮ ਆਈ ਜਾਂਦਾ ਹੈ ਜੀ, ਤੇ ਬਹੁਤ ਹੀ ਵਧੀਆ ਰਿਹਾ।
ਹਾਂਜੀ, ਬਹੁਤ।
ਬਾਕੀ ਇਹ ਹੁੰਦਾ ਸੀ ਜੀ ਵੀ ਇਕੱਠੇ ਹੋ ਜਾਂਦੇ ਸੀ ਜਦੋਂ ਭੰਗੜੇ ਦੇ ਸਾਡੇ ਸਾਰੇ ਟੀਚਰ ਨੇ ਆ ਜਾਣਾ ਜੀ।
ਹੂੰ
ਭਾਜੀ ਤਰਲੋਕ ਸਿੰਘ ਸੀ, ਮਾਰਕੀਟ ਕਮੇਟੀ ਜੌਬ ਕਰਦੇ ਸੀ, ਉਹ ਆ ਜਾਂਦੇ ਸੀ ਜਿਨ੍ਹਾਂ ਨੇ ਬੋਲੀਆਂ ਪਾਈਆਂ, ਤੇ ਸਾਹਮਣੇ ਬੈਠ ਕੇ ਸਾਨੂੰ ਸਾਰਾ ਜਦੋਂ ਵੀ ਕਰਾਉਣਾ, ਸਾਨੂੰ ਸਿਖਾਉਣਾ, ਤੇ ਸਾਨੂੰ ਉਹ ਬਹੁਤ ਵਧੀਆ ਲੱਗਿਆ ਜੀ।
ਹੂੰ ਠੀਕ ਹੈ। ਹੂੰ
ਤੇ ਸਾਨੂੰ ਐ ਨਹੀਂ ਸੀ ਲੱਗਦਾ ਹੁੰਦਾ ਜਦੋਂ ਕਾਲਜ ਤੋਂ ਜਾਂ ਕਿਸੇ ਤੋਂ, ਕਿਸੇ ਟੀਚਰ ਤੋਂ ਜਾਂ ਪ੍ਰਿੰਸੀਪਲ ਸਾਹਿਬ ਤੋਂ ਡਰ ਲੱਗਦਾ ਹੁੰਦਾ ਵੀ ਸਰ ਆ ਗਿਆ।
ਠੀਕ ਹੈ।
ਸਾਨੂੰ ਲੱਗਦਾ ਹੁੰਦਾ ਸੀ ਵੀ ਅਸੀਂ ਅੱਗੇ ਜਾਈਏ ਸਾਹਮਣੇ ਤੇ ਉਹਨਾਂ ਨੂੰ ਮਿਲੀਏ, ਕਿਉਂਕਿ ਸਾਨੂੰ ਉਹ ਪਿਆਰ ਕਰਦੇ ਸੀ ਬਹੁਤ।
ਠੀਕ ਹੈ। ਬਹੁਤ।
ਤੇ ਉਦੋਂ ਦੀਆਂ ਸਾਡੀਆਂ ਜੜ੍ਹਾਂ ਲੱਗੀਆਂ ਜੀ, ਤੇ ਇੰਨੀਆਂ ਅਸੀਂ ਮਤਲਬ ਕਿ ਅੱਜ ਤੱਕ ਸਾਡੀਆਂ ਡੂੰਘੀਆਂ ਹੀ ਹੁੰਦੀਆਂ ਜਾਂਦੀਆਂ ਜੀ ਇਸ ਕਲਚਰ ਦੇ ਵਿੱਚ ਜੀ, ਸੱਭਿਆਚਾਰਕ ਦੇ ਵਿੱਚ।
ਹੂੰ ਬਹੁਤ ਬਹੁਤ।
ਬਹੁਤ ਹੀ ਵਧੀਆ ਲੱਗਿਆ।
ਹੁਣ ਮੈਂ ਇਹ ਕਹਿ ਸਕਦਾ ਹਾਂ ਵੀ ਡੀਏਵੀ ਕਾਲਜ ਅਬੋਹਰ ਤੇ ਅਮਰਿੰਦਰ ਸੰਧੂ, ਜੁਝਾਰ ਸੰਧੂ ਨੂੰ ਇੱਕ ਦੂਜੇ ਤੋਂ ਕਦੀ ਅਲੱਗ ਕਰਕੇ ਨਹੀਂ ਵੇਖਿਆ ਜਾ ਸਕਦਾ।
ਨਹੀਂ ਨਹੀਂ ਜੀ।
ਬਿਲਕੁਲ ਸਰ, ਕਦੇ ਨਹੀਂ ਹੋ ਸਕਦਾ ਜੀ।
ਹੁਣ ਮੈਂ ਜੇ ਸਵਾਲ ਇਹੀ ਕਰਾਂ ਵੀ ਜੁਝਾਰ, ਮੇਰੇ ਸ਼ਾਦੀ ਵੇਲੇ ਦਾ, ਮੇਰੇ ਖਿਆਲ ਤਰਾਨਵੇਂ ਦਾ ਆਪਣੀ ਸਾਂਝ ਹੈਗੀ ਹੈ, ਤਰਾਨਵੇਂ ਚ ਜਦੋਂ ਆਪਾਂ ਰੌਣਕਾਂ ਕੀਤੀਆਂ ਮੇਰੀ ਸ਼ਾਦੀ ਵੇਲੇ, ਔਰ ਤੁਸੀਂ ਆਪਣਾ ਅਨੁਭਵ ਸਾਡੇ ਨਾਲ ਜ਼ਰੂਰ ਸਾਂਝਾ ਕਰੋ ਕਿ ਕਿੰਨੇ ਤੁਸੀਂ ਇਸ ਖੇਤਰ ਦੇ ਵਿੱਚ ਜੋ ਜੋ ਮੱਲਾਂ ਮਾਰੀਆਂ, ਸਾਡੇ ਦਰਸ਼ਕਾਂ ਨਾਲ ਜ਼ਰੂਰ ਗੱਲ ਸਾਂਝੀ ਕਰੋ।
ਜੀ ਹਾਂ। ਮੈਂ ਅਹ, ਭੰਗੜੇ ਨਾਲ ਨੱਬੇ 'ਚ ਜੁੜ ਗਿਆ ਸੀਗਾ ਜੀ ਕਾਲਜ ਜਾ ਕੇ, ਤੇ ਜੁੜਨ ਤੋਂ ਬਾਅਦ ਜੋ ਪਹਿਲੀ ਵਾਰੀ, ਕਿਉਂਕਿ ਅੱਗ ਪਹਿਲਾਂ ਸੀ ਅੰਦਰ ਦੀ ਭੰਗੜੇ ਦੀ, ਤੇ ਸਾਡੀ ਉਹ ਪੂਰੀ ਨਹੀਂ ਹੋ ਰਹੀ ਸੀ ਸਕੂਲ ਸਕੂਲ 'ਚ ਜਾ ਕੇ ਜੀ।
ਹੂੰ ਜੀ ਹੂੰ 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 ਠੀਕ ਠੀਕ ਹੈ, ਠੀਕ
ਤੇ ਜਦੋਂ ਗੁਰਦਾਰਾ ਸਰ ਮਿਲੇ, ਸਰ ਨੇ ਬੇਨਤੀ ਕੀਤੀ, ਸਰ ਅਸੀਂ ਭੰਗੜਾ ਪਾਉਣਾ ਚਾਹੁੰਦੇ ਹਾਂ, ਤੇ ਕਹਿੰਦੇ ਪਹਿਲਾਂ ਕਿਤੇ ਪਾਇਆ ਗਿਆ?
ਹੂੰ
ਨਹੀਂ ਪਾਇਆ ਜੀ। ਫਿਰ ਤੁਸੀਂ ਕਹਿੰਦੇ ਕਿਵੇਂ ਪਾ ਲਓਗੇ? ਮੈਂ ਜੇ ਤੁਸੀਂ ਪਾਓਗੇ ਨਹੀਂ ਪਾ ਲਾਂਗੇ ਜੀ।
ਠੀਕ ਹੈ,
ਹਾਂਜੀ,
ਫਿਰ ਸਾਨੂੰ ਸਿਖਾਇਆ ਜੀ ਹਰ ਸਾਲ ਟੀਚਰ ਸਾਡੇ, ਜਿਵੇਂ ਗੁਰਦਾਰਾ ਸਾਹਿਬ ਆ ਗਏ, ਸੰਧੂ ਸਰ ਆ ਗਏ, ਭੁੱਲਰ ਸਰ ਆ ਗਏ, ਤੁਸੀਂ ਬਾਅਦ 'ਚ ਜੀ ਨਾਲ।
ਠੀਕ ਹੈ। ਹੂੰ
ਤੇ ਸਾਡਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਜੀ ਇਸ ਖੇਤਰ ਦੇ ਵਿੱਚ, ਸਾਨੂੰ ਨੌਲੇਜ ਬਹੁਤ ਮਿਲੀ ਹੈ ਜੀ। ਖੈਰ ਨੌਲੇਜ ਸਾਨੂੰ ਹੁਣ ਵੀ ਮਿਲ ਰਹੀ ਹੈ, ਅਜੇ ਤੱਕ ਵੀ ਲਈ ਜਾਂਦੇ ਹਾਂ ਜੀ।
ਇੱਕ ਮੈਂ ਹਾਂ ਮੈਂ ਇੱਕ ਹੋਰ ਗੱਲ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਦੇ ਹਾਂ ਕਿ ਇਹਨਾਂ ਨੇ ਅੱਜ ਵਾਲੇ ਜਿਹੜੇ ਨਵੀਂ ਜਵਾਨੀ ਨੂੰ ਜੋ ਅੱਜ ਆਪਣੇ ਇਹ ਹੁਨਰ ਨਾਲ ਅੱਗੇ ਮਾਲਾ ਮਾਲ ਕਰ ਰਹੇ ਨੇ, ਇਹਨਾਂ ਦੀ ਇਹ ਬਹੁਤ ਵੱਡੀ ਇੱਕ ਕੰਟਰੀਬਿਊਸ਼ਨ ਹੈ, ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ। ਜਿਵੇਂ ਇਹਨਾਂ ਨੇ ਜਨਰਲ ਡਾਂਸ ਦੇ ਵਿੱਚ ਹਰਿਆਣਵੀ ਡਾਂਸ ਸੀ ਔਰ ਇਹਨਾਂ ਨੇ ਹਰਿਆਣੇ ਵਾਲੇ ਉਸਤਾਦਾਂ ਨੂੰ ਕਾਇਲ ਕਰ ਲਿਆ ਯਾਰ ਵੀ ਪੰਜਾਬ ਦੇ ਮੁੰਡੇ ਐਡਾ ਸੋਹਣਾ ਨਾਚ ਨੱਚਦੇ ਆ। ਕਿੰਨੇ ਵਾਰ ਤੁਸੀਂ ਕਲਰ ਹੋਲਡਰ ਹੋ ਜਨਰਲ ਡਾਂਸ ਦੇ, ਦੱਸੋ?
ਅਹ ਤਿੰਨ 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 ਵਾਰ ਪਾਏ, ਤਿੰਨ ਤਿੰਨ ਹੋਏ ਨੇ
ਤਿੰਨ ਵਾਰੀ ਜੀ, ਤਿੰਨ ਵਾਰ।
ਹੂੰ
ਤੇ ਹਰਿਆਣੇ ਵਾਲੇ ਤਾਂ ਸਰ ਇਹ ਆਖਦੇ ਸੀ, ਉਹ ਜਦੋਂ ਹਰਿਆਣੇ 'ਚ ਗਏ ਜੀ ਤੇ ਉਧਰ ਫੈਸਟੀਵਲ ਹੋਏ ਉਹਨਾਂ ਦੇ,
ਹਾਂਜੀ।
ਉਹਨਾਂ ਚੈਲੰਜ
ਦਿਲਬਾਗ ਆਉਂਦਾ ਹੁੰਦਾ ਸੀ ਤੇ ਉਹ ਇਹ ਆਖਦਾ ਹੁੰਦਾ ਸੀ ਵੀ ਜਦੋਂ ਕਿਤੇ ਕੰਪੀਟੀਸ਼ਨ ਹੋਇਆ ਤੇ ਮੈਂ ਪੰਜਾਬ ਤੋਂ ਟੀਮ ਸੱਦੂਗਾ ਅਬੋਹਰ ਦੀ ਤੇ ਤੁਹਾਨੂੰ ਜਿੱਤ ਕੇ ਜਾਊਗੀ ਆਂਦੇ।
ਹੂੰ ਹੂੰ
ਉਹ ਚੈਲੰਜ ਚੈਲੰਜ ਕਰਦਾ ਹੁੰਦਾ ਸੀ
ਮੈਨੂੰ ਥੋੜਾ ਥੋੜਾ ਮੈਨੂੰ ਥੋੜਾ ਥੋੜਾ ਯਾਦ ਹੈ, ਦਿਲਬਾਗ ਮੈਨੂੰ ਯਾਦ ਆ ਰਿਹਾ।
ਚੈਲੰਜ ਕਰ। ਹਾਂਜੀ, ਦਿਲਬਾਗ ਸੀ ਜੀ, ਧਰਮ
ਉਸਤਾਦ ਜੀ ਸੀਗੇ ਧਰਮਚੰਦ ਜੀ, ਹਨਾ,
ਧਰਮ ਚੰਦ ਜੀ।
ਚੰਦ ਜੀ
ਹਾਂਜੀ।
ਬਹੁਤ ਤੁਹਾਡੇ ਸਾਰਿਆਂ ਦੇ ਫੈਨ ਸੀ।
ਨਗਾੜੇ ਤੇ ਸੀ ਜੀ, ਤੇ ਉਹਨਾਂ ਨੇ ਸਾਨੂੰ ਸਿਖਾਇਆ ਜੀ। ਬਾਕੀ ਸਿੱਖ ਅਸਲ 'ਚ ਇਹ ਲੱਗਿਆ ਵੀ ਸਾਨੂੰ ਕਾਲਜ ਨੇ ਸਾਥ ਬਹੁਤ ਦਿੱਤਾ ਜੀ।
ਉਹ ਤਾਂ
ਜਿਹੜੀ ਵੀ ਅਸੀਂ ਗੱਲ ਕਰਨੀ, ਸਾਨੂੰ ਆਖਣਾ ਵੀ ਡਾਂਸ ਕਰੋ, ਜਿੱਤਣਾ ਆ, ਤੇ ਸਾਨੂੰ ਇੰਨੇ ਵਧੀਆ ਢੰਗ ਨਾਲ ਸਿਖਾਇਆ ਗਿਆ ਜੀ ਵੀ ਸਾਡੇ ਨਾਲ ਆਣ ਕੇ ਬੈਠਦੇ ਸੀ ਸਰ, ਉਹਨਾਂ ਟਾਈਮ ਦਿੰਦੇ ਸੀ ਜੀ।
ਬਹੁਤ ਠੀਕ ਹੈ।
ਉਹਨਾਂ ਨੇ ਜਦੋਂ ਕੀ ਹੁੰਦਾ ਸੀ ਕਾਲਜ ਟਾਈਮ ਦੇਣਾ ਜੀ ਤੇ ਆਪਦੇ ਘਰ ਵੀ ਟਾਈਮ ਨਹੀਂ ਦਿੰਦੇ ਸੀ ਸਾਡੇ ਟੀਚਰ ਜੀ, ਤੇ ਫਿਰ ਰਾਤ ਤੱਕ ਲੇਟ ਤੱਕ ਲੱਗੇ ਰਹਿੰਦੇ ਹੁੰਦੇ ਸੀ ਸਰ।
ਹੂੰ ਨਹੀਂ, ਬਿਲਕੁਲ ਬਿਲਕੁਲ। ਹੂੰ
ਇਸੇ ਕਰਕੇ ਨਾ ਜੀ ਸਾਡੇ 'ਚ ਜਿਵੇਂ ਮੇਰੇ ਜੁਝਾਰ ਮੇਰੇ ਤੋਂ ਬਾਅਦ ਚ ਆਇਆ, ਕਿੰਨੇ ਕਿੰਨੇ ਸਾਲ ਹੋ ਗਏ ਅਸੀਂ ਜੁੜੇ ਆ, ਇਹ ਸਾਡੇ ਤੋਂ ਵੀ ਸਿੱਖਦੇ ਹੁੰਦੇ ਸੀ।
ਜੀ ਹੂੰ
ਸਰ ਨੇ ਉਹਨਾਂ ਦੇ ਇਹਨਾਂ ਨੇ ਸਾਨੂੰ ਆਖਣਾ ਵੀ ਦੱਸਿਓ ਵੀ ਆਪਾਂ ਕਿਵੇਂ ਕਰਨਾ ਆ।
ਬਿਲਕੁਲ
ਅਸੀਂ ਇਕੱਠੇ ਵੀ ਨੱਚਦੇ ਰਹੇ ਆ, ਡਾਂਸ ਵੀ ਇਕੱਠਾ ਕੀਤਾ ਆ, ਤੇ ਇੱਕ ਦੂਜੇ ਤੋਂ ਸਿੱਖਦੇ ਸੀ।
ਬਿਲਕੁਲ।
ਸਾਨੂੰ ਹੁਣ ਤਾਂ ਇਹ ਲੱਗਣ ਲੱਗ ਗਿਆ ਵੀ ਸਿੱਖਦੇ ਨਹੀਂ, ਹੁਣ ਪਾਉਂਦੇ ਨੇ।
ਹੂੰ ਹੂੰ
ਤੇ ਉਦੋਂ ਬਾਅਦ ਇਹ ਹੋ ਜਾਂਦਾ ਆ ਵੀ ਉਦੋਂ ਢੋਲ ਵਾਲੇ ਨੂੰ ਸਾਡਾ ਜਿਹੜਾ ਉਸਤਾਦ ਜੀ ਹੁੰਦੇ ਸੀ, ਉਹ ਆਖਦੇ ਹੁੰਦੇ ਸੀ ਵੀ ਦੱਸੋ ਕੀ ਕਰਨਾ ਹੈ।
ਹੂੰ
ਤੇ ਹੁਣ ਜ਼ਿਆਦਾਤਰ ਥੋੜਾ ਜਿਹਾ ਇਹ ਹੋ ਗਿਆ ਵੀ ਢੋਲ ਵਾਲਿਆਂ ਕੋਲੇ ਤਕਰੀਬਨ ਜਿਵੇਂ ਅਸੀਂ ਕਈ ਵਾਰੀ ਸੁਣਦੇ ਹਾਂ ਜੀ ਵੀ ਆਂਦੇ ਵੀ ਉਹ ਆਪਾਂ ਉਹ ਸੈੱਟ ਪਾ ਦਈਏ,
ਢੋਲੀ ਢੋਲੀਆ ਢੋਲੀਆ ਗੋਜ
ਹੂੰ ਹੂੰ
ਤੇ ਸਾਨੂੰ ਉਦੋਂ ਸਾਡੇ ਸੈੱਟ ਨਹੀਂ ਸੀ ਹੁੰਦਾ, ਉਦੋਂ ਸੈੱਟ ਬਣਾਇਆ ਜਾਂਦਾ ਹੁੰਦਾ ਸੀ,
ਕੰਪੋਜ਼ੀਸ਼ਨ
ਬਿਲਕੁਲ।
ਉਦੋਂ ਹੀ ਬਣਾਉਂਦੇ ਹੁੰਦੇ ਸੀ ਦੇਖ ਕੇ।
ਸਰ, ਵੱਡੀ ਗੱਲ ਇਹ ਸਾਡੀ ਸਾਡੀ ਕੰਪੋਜੀਸ਼ਨ ਜ਼ੋਨ ਚ ਹੋਰ ਹੁੰਦੀ ਸੀ, ਇੰਟਰ ਜ਼ੋਨ ਸਾਡੀ ਹੋਰ
ਜੋ ਜੋ
ਨਹੀਂ, ਉਹ ਤਾਂ ਤੁਹਾਡੇ ਪਤਾ ਕੀ ਹੈ
ਹੁੰਦੀ ਸੀ।
ਤੇ
ਵੀ ਤੁਸੀਂ ਬਹੁਤ ਲੱਕੀ ਹੋ, ਗੰਧਾਰ ਸਾਹਿਬ ਦਾ ਥਾਪੜਾ ਸੀ ਤੇ ਤੁਹਾਨੂੰ ਉਸਤਾਦਾਂ ਦਾ, ਗੁਦਾਰਾ ਸਾਹਿਬ ਦਾ ਔਰ ਭਾਜੀ ਤਰਲੋਕ ਵਰਗਿਆਂ ਦਾ ਸਾਥ ਮਿਲਿਆ।
ਹਾਂਜੀ ਹਾਂਜੀ ਬਿਲਕੁਲ, ਗਦਾਰਾ ਸਾਹਿਬ ਦਾ ਬਹੁਤ ਵਧੀਆ।
ਇਸ ਕਰਕੇ ਤਾਂ ਹੀ ਰਲ ਮਿਲ ਕੇ ਇੱਕ ਬਹੁਤ ਸੋਹਣਾ ਇੱਕ ਤੁਸੀਂ ਐਸਾ ਨਾਮ ਕੀਤਾ ਹੈ ਕਾਲਜ ਦਾ, ਸ਼ਹਿਰ ਦਾ, ਤੇ ਅਸੀਂ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਆਪਣਾ ਇਸ ਹੁਨਰ ਨੂੰ ਦੁਨੀਆ ਦੇ ਵਿੱਚ ਫੈਲਾਇਆ ਹੈ।
ਹਾਂਜੀ ਹਾਂਜੀ ਹਾਂਜੀ।
ਸੋ ਇੰਨੀ ਹੀ ਗੱਲਬਾਤ ਨਾਲ ਮੈਂ ਤੁਹਾਡਾ ਦੋਵਾਂ ਛੋਟੇ ਭਰਾਵਾਂ ਦਾ ਬੜਾ ਸਵਾਗਤ ਹੈ ਜਿਹੜਾ ਤੁਸੀਂ ਸਾਨੂੰ ਟਾਈਮ ਦਿੱਤਾ। ਬਹੁਤ ਬਹੁਤ ਧੰਨਵਾਦ।
ਸਾਹੀਂ ਵੱਸੇ ਪੰਜਾਬ ਮੇਰੇ, ਸਾਹੀਂ ਵੱਸੇ ਪੰਜਾਬ, ਹੋ ਸਾਹੀਂ ਵੱਸੇ ਪੰਜਾਬ ਮੇਰੇ, ਸਾਹੀਂ ਵੱਸੇ ਪੰਜਾਬ।